ਐ ਨਾ ਕਰ, ਬੀਬੀ ਨੂੰ ਐ ਹੱਥ ਲਾ ਕੇ ਬੁਲਾ।
ਚਲੋ।
ਬੀਬੀ ਜਾਂਦੀ ਆ।
ਚਲੋ।
ਆਉਂਦਾ ਤੇਰਾ ਮਾਮਾ ਲੈਣ।
ਚਲੋ।
ਕਹਿੰਦੀ ਨਹੀਂ ਜਾਣਾ ਤੇ ਕੀ ਭਾਲਦੀ?
ਮੈਂ ਪਾਣੀ।
ਹਟ ਜਾ ਗਰੇਚੀ, ਹਟ ਜਾ।
ਮੈਂ ਤਾਂ ਜਾਂਦੀ ਹਾਂ, ਮੈਂ ਤਾਂ ਜਾਂਦੀ ਹਾਂ। ਨਹੀਂ, ਪਾਣੀ ਲੈਣਾ ਨੀ ਗਾ, ਉਹ ਵੇਖ। ਚਲੋ, ਚਲੋ।
ਆਹ ਬੋਤਲ ਇਹਦੇ ਵਿੱਚ ਹੀ ਰੱਖ ਲੈ।
ਹਾਂ।
ਬੀਬੀ ਤਾਂ ਜਾਂਦੀ ਆ, ਤੂੰ ਸਿਆਣਾ ਬਣ ਜਾ। ਲੈ ਐਂ ਕਰ ਬੀਬੀ, ਤੂੰ ਪਾਪੇ ਨਾਲ ਗੱਲ ਕਰ ਲੈ। ਕਹਿੰਦੀ ਨਹੀਂ ਕਰਨੀ। ਪਾਪੇ ਨਾਲ।
ਆ ਦੇ, ਦੇ ਗਰਸੀ।
ਤੂੰ ਕਰ।
ਨਹੀਂ।
ਬੋਲਦਾ ਨਹੀਂ ਕੋਈ। ਕਹਿੰਦੀ ਧਰ ਦੇ ਫੋਨ।
ਨਹੀਂ, ਫੋਨ ਨਹੀਂ।
ਚੰਗਾ, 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 ਨਹੀਂ ਜਾਂਦੀ ਬੀਬੀ। ਲੈ, ਲੈ, ਰਹਿਣ ਦੇ, ਨਹੀਂ ਜਾਣਾ ਬੀਬੀ। ਇੱਥੇ ਰੱਖ ਦੇ, ਇੱਥੇ ਰੱਖ ਦੇ। ਨਹੀਂ ਜਾਂਦੀ, ਸਿਆਣਾ ਬਣ ਜਾ ਫਿਰ। ਸਿਆਣਾ ਬਣ ਜਾ, ਨਹੀਂ ਜਾਂਦੀ, ਸਿਆਣਾ ਬਣ ਜਾ। ਨਹੀਂ ਜਾਂਦੀ, ਫੋਨ ਰੱਖ ਦੇ। ਕਹਿੰਦੀ ਲੈ, ਲੈ, ਮੈਨੂੰ ਫੜ। ਹੈ ਨਹੀਂ ਫੋਨ।
ਚੱਲ ਬਸ ਬਸ।
ਬਸ। ਬਸ, ਬਸ, ਬਹਿ ਜਾ ਫਿਰ।
ਸਰਦੀ ਨੂੰ ਤੈਨੂੰ ਕਹਿੰਦੇ ਇੱਧਰ।
ਹਾਂ, ਕਹਿੰਦੀ ਇੱਥੇ ਰੱਖ।
ਨਾ, ਨਾ।
ਸਿਆਣਾ ਬਣ ਜਾ ਫਿਰ, ਸਿਆਣਾ। ਉਹ ਦੇਖੀ, ਗਾਂ ਆ ਗਈ ਬਾਹਰ।
ਉਹ ਗਾਂ।
ਗਾਈ, ਉਹ।
ਨਹੀਂ, ਝੋਲਾ ਫੜੋ।
ਦੇਖੀ ਝੋਲਾ, ਬੈਗ ਨਹੀਂ ਚੱਕਣ ਦਿੰਦੀ, ਦੇਖੀ, ਦੇਖੀ। ਚੱਕ ਲੈ, ਚੱਕ ਲੈ, ਦੇਖੀ ਬੈਗ, ਦੇਖੀ ਫੜ। ਕਹਿੰਦੀ ਨਹੀਂ ਚੱਕਣਾ। ਨਹੀਂ ਜਾਂਦੀ ਬੀਬੀ, ਨਹੀਂ ਜਾਂਦੀ, ਨਹੀਂ। ਬੀਬੀ ਜਾ। ਉਧਰ ਵੀ ਅੱਖ ਹੈ, ਉਹ ਤਾਂ ਗੱਲ ਕਰੀ ਜਾਂਦੀ ਹੈ, ਤੇਰੀ ਵੀਡੀਓ ਗੱਲ ਕਰਦੀ ਹੈ।
ਚਲੋ।
ਤੇ ਐਂ ਕਰ, ਆ ਲੈ ਜਾ ਬੀਬੀ ਤੂੰ। ਆ ਲੈ ਜਾ। ਜਾ ਵੜ।
ਚਲੋ।
ਜਾ, ਜਾ ਵੜ। ਜਾ ਵੜ। ਜਾ। ਚੱਲ ਮੈਂ ਛੱਡ ਕੇ ਆਉਂਦੀ ਹਾਂ। ਜਾ ਵੜਾ ਤੇ ਬੀਬੀ ਨੂੰ। ਜਾਂਦੀ ਹੈ ਬੀਬੀ? ਨਹੀਂ ਜਾਣਾ। ਜਾਂਦੀ ਹੈ ਬੀਬੀ। ਚੰਗਾ, ਚੰਗਾ, ਚੰਗਾ।
ਜਾਂਦੀ ਹੈ ਗ੍ਰੇਚ। ਬੀਬੀ ਕਿੱਥੇ ਆਪਣੀ? ਬੀਬੀ ਕਿੱਧਰ ਗਈ? ਭਾਲ ਕੇ ਆਈ ਬੀਬੀ ਨੂੰ। ਬੀਬੀ ਕਿੱਥੇ? ਬੀਬੀ ਕੋਠੇ ਤੇ ਤਾਂ ਜਾਂਦੀ ਨਹੀਂ ਹੁੰਦੀ ਬੀਬੀ। ਹੈਂ ਬੀਬੀ? ਅੰਦਰ ਦੇਖ ਕੇ ਆ, ਆ ਜਾ। ਬੀਬੀ, ਤੂੰ ਪੈ ਗਈ? ਕਿੱਥੇ ਆ ਤੂੰ? ਕਿਹੜੇ ਕਮਰੇ 'ਚ ਪਈ ਹੈ ਬੀਬੀ? ਕਿੱਧਰ ਗਈ ਬੀਬੀ? ਇਹਨੂੰ ਪਤਾ ਹੈਗਾ ਵੀ ਇੱਧਰ ਨੂੰ ਗਈ ਹੈ। ਮਾਮਾ ਲੈ ਗਿਆ ਬੀਬੀ ਨੂੰ। ਹਾਂਜੀ, ਪਾਰਸਲ ਆ ਗਿਆ, ਮੇਰੇ ਜਵਾਕਾਂ ਕੋਲੋਂ ਆਏਗਾ ਤੇ ਨਵੀ ਦੇ ਡੈਡੀ ਖੋਲਣਗੇ। ਕੋਈ ਮੈਨੂੰ ਲੱਗਦਾ ਜਾਕਟਾਂ ਵਗੈਰਾ ਜਾਂ ਕੁਛ ਹੋਰ ਭੇਜਿਆ ਹੋਣਾ, ਬਾਕੀ ਖੋਲ੍ਹੇ ਤੋਂ ਪਤਾ ਲੱਗੂਗਾ। ਹਾਂਜੀ, ਆ ਆਏ ਆ ਮੇਰੇ ਜਸ਼ਨ ਪੁੱਤ ਕੋਲ, ਹਰਸ਼ ਜਸ਼ਨ ਵਰਗੇ ਨੇ ਭੇਜਿਆ ਸਮਾਨ। ਹਾਂ, ਆਹ ਦੋ ਜਾਕਟਾਂ। ਹਾਂ, ਇਹ ਸਹੀ ਹੈ। ਕੱਲ੍ਹ ਵਾਲਿਆਂ ਦਾ ਮੈਨੂੰ ਪਤਾ ਨਹੀਂ ਸੀਗਾ, ਉਹ ਤਾਂ ਫਿਰ ਤੁਸੀਂ ਊਂ ਮੰਗਵਾਈਆਂ ਸੀਗੀਆਂ ਨਾ। ਬਸ ਜਮਾਂ ਸਹੀ ਹੈ, ਸੋਹਣੀ ਲੱਗਦੀ ਹੈ ਜਮਾਂ।
ਇਹਨਾਂ ਤੋਂ ਹੁਣ ਦੇਖ ਦੋਨੇ ਲੈ ਜਾ ਵੀ ਇੱਕ ਤੁਸੀਂ ਰੱਖ ਲਓ ਜੀ।
ਹਾਂ, ਆਹ ਲਾਇਓ ਮਾੜਾ ਕਲਰ ਜਿਹਾ।
ਇਹ ਤਾਂ ਬਹੁਤ ਹੀ ਸੋਹਣਾ।
ਇਹਦਾ ਵੀ ਕਲਰ ਵਾਲਾ ਸੋਹਣਾ।
ਫਿਰ ਇਹ ਦੇ।
ਹਾਂਜੀ, ਇੱਕ ਕਾਰਡ ਹੋਰ ਆ ਗਿਆ। ਇਹ ਹੈਗਾ ਗਾ ਵਿਆਹ 4 ਤਰੀਕ ਦਾ। ਦੇਖਾਂਗੇ ਜੇ ਸਾਥੋਂ ਜਾਇਆ ਗਿਆ ਤਾਂ ਜਾਵਾਂਗੇ ਤੇ ਨਹੀਂ ਫਿਰ ਨਵੀ ਦੇ ਡੈਡੀ ਤਾਂ ਜਾਣਗੇ। ਤੇ ਉਹਨਾਂ ਨੇ ਨਾਲ ਹੀ ਮਠਿਆਈ ਭੇਜਤੀ ਕਾਰਡ ਦੇ ਨਾਲ ਹੀ। ਇਹ ਹੈਗਾ ਵਿਆਹ ਰਾਮਪੁਰੇ ਹੈਗਾ ਸ਼ਾਇਦ, ਹਾਂ ਰਾਮਪੁਰੇ ਹੈਗਾ 4 ਤਰੀਕ ਦਾ। ਇਹ ਕਾਰਡ ਸ਼ਾਮ ਜਿਹੇ ਨੂੰ ਭੇਜਿਆ ਸੀਗਾ। ਤੇ ਇਸ ਤੋਂ ਬਾਅਦ ਅਸੀਂ ਹੁਣ ਜਾਣਾ ਸੀਗਾ ਗ੍ਰੇਸੀ ਨੂੰ ਗੇੜਾ ਕਢਾਉਣ। ਕਾਰਡ ਜਿਹਾ ਕਿੱਡਾ ਸੋਹਣਾ ਹੈ ਨਾ, ਸਿੱਧਾ ਕਰੀ ਨਾ ਵੀ, ਦੇਖੀ ਕਿੰਨਾ ਸੋਹਣਾ ਲੱਗਦਾ।
ਕੀ ਹਾਲ ਹੈ ਜੀ?
ਭੱਜਾ।
ਘਰੇ ਹੋ ਜੀ? ਸਾਹ ਭੁੱਲ ਗਏ ਸੀ।
ਗ੍ਰੇਸੀ ਆ ਜਾ, ਅਸੀਂ ਤਾਂ ਜਾਂਦੇ ਆ। ਚੱਲੋ ਚੱਲੋ ਚੱਲੋ। ਕੀ ਦੇਖਦੀ ਐ? ਕੂਰਾ ਕਿੱਥੇ ਆ? ਹਾਂ ਨੀ ਕੂਰੇ, ਕੂਰੇ ਹੈ ਨਹੀਂ ਹੈ ਨਾ ਗ੍ਰੇਸੀ। ਓਸੇ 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 ਆ ਇੱਧਰ ਇੱਧਰ ਹੋ ਫਿਰਦੇ ਆ ਕਤੂਰੇ। ਆ ਦੇਖ ਜਿੱਧਰ ਜਵਾਕ ਖੇਡਦੇ ਇੱਧਰ ਊਸੇ ਖਾਜੋ।
ਦੇਖਦੀ ਆ ਜਵਾਕਾਂ ਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਅੱਜ ਫੇਰ ਅਸੀਂ ਵਿਆਹ ਤੇ ਚੱਲੇ ਆਂਗੇ ਤੇ ਗਗਨ ਵੀ ਹੋ ਗਈ ਤਿਆਰ। ਹੈਲੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਇੱਧਰ ਵੀਡੀਓ ਤੇ ਨਾ ਹਾਂ ਮਤਲਬ ਸਾਫ਼ ਨਹੀਂ ਆਉਂਦੀ ਗੀ, ਲਾਈਟ ਪਈ ਜਾਂਦੀ ਹੈ। ਚੱਲ ਕੋਈ ਨਹੀਂ। ਹੁਣ ਤਾਂ ਅੱਜ ਅਸੀਂ ਇੱਧਰ ਆ, ਉਰੇ ਆ, ਇੱਥੇ ਵਧੀਆ ਆਉਂਦੀ ਆ। ਆ ਦੇਖ, ਹੁਣ ਤਾਂ ਅਸੀਂ ਬਹੁਤ ਸੋਹਣੇ ਲੱਗਦੇ ਅੱਜ। ਤੇ ਆ ਦੇਖ, ਆਏ ਜੁੱਤੀ ਪਾਈ ਹੈ। ਤੇ ਚਲੋ ਜੀ, ਚੱਲਦੇ ਆਂ ਫਿਰ, ਤੁਹਾਨੂੰ ਵੀ ਲੈ ਕੇ ਚੱਲਦੇ ਆਂ ਵਿਆਹ ਤੇ। ਹਾਂਜੀ, ਪਹੁੰਚ ਗਏ ਅਸੀਂ ਵਿਆਹ 'ਚ ਤੇ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਪ੍ਰੋਗਰਾਮ। ਚੱਲ ਚੱਲਦੇ ਆ। ਜ਼ੂਮ ਕਰਕੇ ਬਣਾ।
ਦੇਖੋ ਜੀ, ਜੇ ਗੱਲ ਕਰੀਏ ਸਾਡੇ ਜੀਜਾ ਜੀ ਦੀ, ਕਹਿੰਦੇ ਜੀਜਾ ਜੀ।
ਫੋਟੋ ਖਿੱਚ ਲੈ।
ਜੀਜਾ ਜੀ।
ਆਂਟੀ ਨੇ ਵੀ ਬਣਾ ਲਈ।
ਆ ਠੀਕ ਹੈ।
ਗੋਲ ਗੱਪੇ।
ਬਹੁਤ ਬੜੀਆਂ ਸੋਹਣੀਆਂ ਰੌਣਕਾਂ ਲੱਗੀਆਂ ਨੇ। ਆ ਸਾਡੇ ਢਿੱਲੋਂ ਸਾਹਿਬ ਦੀ ਮਹਿਫਲ ਦੇ ਵਿੱਚ ਪੰਜਾਬ ਦੀਆਂ ਪੱਗਾਂ ਪਟਿਆਲਾ ਪੰਜਾਬ ਦੇ ਸ਼ਹਿਰ ਛਬੀਲੇ ਗੱਭਰੂ ਨਾਈਸ ਪਰਫਾਰਮੈਂਸ ਦੇ ਨਾਲ ਢਿੱਲੋਂ ਫੈਮਿਲੀ ਨੂੰ ਨਿੱਭ ਕੇ ਆ ਰਿਹਾ।
ਨਵੀਂ।
ਆ ਨਵੀ ਦੀ ਵਾਰੀ ਹੈ ਨਾ, ਨਵੀ ਨੂੰ ਸਕੂਲੋਂ ਲੈ ਕੇ ਆਏ ਆ ਅਸੀਂ। ਖਾ ਲੈ। ਖਾ ਲੈ। ਲੈ ਲਾ।
ਹਾਂਜੀ, ਇੱਧਰ ਅਸੀਂ ਉਲਟ ਸਾਈਡ ਆ ਗਏ ਸੀਗੇ ਸ਼ਗਨ ਦੇਣ ਤੇ ਬੀਬੀ ਜੀ ਨਾਲ ਫੋਟੋ ਕਰਾਉਣੀ ਸੀਗੀ। ਮੈਂ ਕਿਹਾ ਚਲੋ ਬੀਬੀ ਜੀ ਨਾਲ ਹੀ ਸ਼ਗਨ ਦੇ ਦਾਂਗੇ ਤੇ ਬਾਅਦ 'ਚ ਫਿਰ ਸਾਨੂੰ ਇੱਥੇ ਰੁਕਣਾ ਪਿਆ। ਹਾਂਜੀ, ਇੱਥੇ ਬੀਬੀ ਜੀ ਨੂੰ ਉਹ ਮੱਲੋ ਮੱਲੀ ਲੈ ਕੇ ਖਿੱਚ ਕੇ ਤੇ ਬੀਬੀ ਜੀ ਨੇ ਦੋ ਕੁ ਗੇੜੇ ਜਿਹੇ ਦਿੱਤੇ, ਮੈਂ ਬਣਾਉਣ ਲੱਗ ਗਈ ਵੀਡੀਓ। ਹਾਂਜੀ, ਇਹ ਵਿਆਹ ਵਾਲੇ ਮੁੰਡੇ ਤੇ ਕੁੜੀ ਦੀਆਂ ਫੋਟੋਆਂ ਬਾਹਰ ਲੱਗੀਆਂ ਹੋਈਆਂ ਸੀ ਤੇ ਉਦੋਂ ਅਸੀਂ ਘਰ ਨੂੰ ਵਾਪਸ ਆਉਂਦੇ ਸੀ ਤੇ ਉਦੋਂ ਫਿਰ ਅਸੀਂ ਦੇਖਣ ਲੱਗ ਗਏ ਇੱਥੇ।
ਆਇਓ।
ਚਲੋ ਹੁਣ ਚੱਲੀਏ, ਘਰੇ ਚੱਲੀਏ।
ਹਾਂਜੀ, ਆ ਗਏ ਸੀਗੇ ਅਸੀਂ ਵਿਆਹ ਤੋਂ ਜਾ ਕੇ। ਹੋਰ ਗ੍ਰੇਸੀ ਨੂੰ ਗੇੜਾ ਕਢਾ ਕੇ ਲਿਆਏ ਆ। ਤੇ ਹੁਣ ਗਗਨ ਨੂੰ ਮੈਂ ਕਿਹਾ ਥੋੜੀ ਜਿਹੀ ਘੁੱਟ ਕੁ ਚਾਹ ਬਣਾ ਲਾ ਵਧੀਆ ਜੀ। ਤੇ ਬਾਅਦ ਚ ਅਸੀਂ ਕੱਪੜਿਆਂ ਦੀ ਤਹਿ ਮਾਰ ਲਾਂਗੇ ਤੇ ਦੇਖਾਂਗੇ ਜੇ ਰੋਟੀ ਪਾਣੀ ਦਾ ਕੋਈ ਸਾਨੂੰ ਲੱਗਿਆ ਵੀ ਭੁੱਖ ਲੱਗੀ ਆ ਤਾਂ ਇੱਕ ਅੱਧੀ ਖਾ ਲਾਂਗੇ, ਹਨਾ।
ਗ੍ਰੇਸੀ ਦੀ ਬਣਾਉਣੀ ਹੈ ਨਾ?
ਹਾਂ, ਗ੍ਰੇਸੀ ਦੀ ਬਣਾਉਣੀ ਹੈਗੀ।